ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਗੁਰੂ ਘਰ ਹਰੀਆਂ ਵੇਲਾਂ ਤਰਨਾ ਦਲ hoshiarpur ਦਾ ਇਹ ਗੁਰੂ ਘਰ ਹੈਗਾ ਆ। ਡਿਉਢੀ ਜਿਹੜੀ ਆ ਉਹ ਗੁਰੂ ਘਰ ਤੋਂ ਕਾਫੀ ਪਹਿਲਾਂ ਬਣੀ ਹੋਈ ਹੈ ਅਤੇ ਉੱਥੋਂ ਚੱਲ ਕੇ ਇਹ ਜਾਣਾ ਪੈਂਦਾ ਹੈ ਅਤੇ ਸੜਕ ਜਿਹੜੀ ਆ ਉਹ ਚਾਰ ਪੰਜ ਕਿਲੋਮੀਟਰ ਦਾ ਜਿਹੜਾ ਰਸਤਾ ਹੈ, ਰਸਤਾ ਬਹੁਤ ਹੀ ਇਹ ਸੁਹਾਵਣਾ ਇਹ ਲੱਗਦਾ ਹੈ, ਕਿਉਂਕਿ ਇਹ ਜਿਹੜਾ ਸੜਕ ਆ ਉਹਦੇ ਦੋਵਾਂ ਪਾਸੇ ਰੁੱਖ ਜਿਹੜੇ ਆ ਉਹ ਬਹੁਤ ਜ਼ਿਆਦਾ ਵਧੀਆ ਇਹ ਇੱਥੇ ਲਗਾਏ ਗਏ ਆ ਅਤੇ ਸੜਕ ਜਿਹੜੀ ਆ ਉਹ ਵੀ ਇਹ ਸ਼ਾਨਦਾਰ ਸੜਕ ਹੈਗੀ ਆ। ਆਵਾਜਾਈ ਜਿਹੜੀ ਆ ਇਸ ਪਾਸੇ ਕਾਫੀ ਘੱਟ, ਕਿਉਂਕਿ ਨਗਰ ਜਿਹੜੇ ਆ ਕੋਈ ਇੱਧਰਲੇ ਪਾਸੇ ਜ਼ਿਆਦਾ ਇਹ ਸਾਨੂੰ ਨਜ਼ਰ ਨਹੀਂ ਆਉਂਦੇ। ਭਾਵੇਂ ਗਰਮੀਆਂ ਦੇ ਦਿਨ ਹੈਗਾ, ਸਤੰਬਰ ਦਾ ਮਹੀਨਾ, ਪਰ ਫਿਰ ਵੀ ਠੰਡਕ ਜਿਹੜੀ ਆ ਇੱਥੇ ਸੁਭਾਏਮਾਨ ਹੈਗੀ ਆ। ਅਤੇ ਜਦੋਂ ਆਪਾਂ ਪੁੱਜਦੇ ਹਾਂ ਬਿਲਕੁਲ ਗੁਰੂ ਘਰ ਦੇ ਮੁੱਖ ਦੁਆਰ ਦੇ ਉੱਤੇ, ਤਾਂ ਇੱਦਾਂ ਦਾ ਦ੍ਰਿਸ਼ ਜਿਹੜਾ ਹੈ ਉਹ ਸਾਨੂੰ ਨਜ਼ਰ ਆਉਂਦਾ। ਆਹ ਦੇਖੋ, ਗੁਰੂ ਘਰ ਦਾ ਮੁੱਖ ਦੁਆਰ ਆ, ਬਹੁਤ ਹੀ ਵਧੀਆ ਅਤੇ ਆਲੀਸ਼ਾਨ ਬਿਲਡਿੰਗ ਜਿਹੜੀ ਆ ਉਹ ਇੱਥੇ ਸਾਨੂੰ ਬਣੀ ਹੋਈ ਨਜ਼ਰ ਪੈਂਦੀ ਆ ਅਤੇ ਮਨ ਦੇ ਵਿੱਚ ਇੱਕ ਚਾਅ ਜਿਹੜਾ ਉਹ ਬਣਦਾ ਕਿ ਸੱਤਵੇਂ ਪਾਤਸ਼ਾਹ ਸ਼੍ਰੀ ਹਰਿਰਾਏ ਸਾਹਿਬ ਇੱਥੇ ਆਏ। ਜਦੋਂ ਹਰਿਰਾਏ ਸਾਹਿਬ ਇੱਥੇ ਆਏ ਤਾਂ ਬਾਰਾਂ ਸੌ ਘੋੜਸਵਾਰ ਅਤੇ ਬਹੁਤ ਸਾਰੀਆਂ ਸੰਗਤਾਂ ਉਹਨਾਂ ਦੇ ਨਾਲ ਸਨ। ਸੱਤ ਦਿਨ ਪਾਤਸ਼ਾਹ ਜੀ ਨੇ ਇੱਥੇ ਠਹਿਰਾਵ ਕੀਤਾ ਅਤੇ ਇਲਾਕੇ ਦੀਆਂ ਸੰਗਤਾਂ ਨੇ ਨਿੱਘ ਮਾਣਿਆ। ਗੁਰੂ ਪਾਤਸ਼ਾਹ ਜੀ ਨੇ ਬੇਅੰਤ ਬਰਕਤਾਂ ਇਸ ਏਰੀਏ ਦੇ ਲਈ ਵਰਤਾਈਆਂ। ਸਾਰਾ ਆਪਾਂ ਦੇਖਾਂਗੇ। ਆ ਜਦੋਂ ਆਪਾਂ ਮੁੱਖ ਦੁਆਰ ਤੋਂ ਅੱਗੇ ਚੱਲਦੇ ਹਾਂ ਤਾਂ ਖੱਬੇ ਪਾਸੇ ਬਹੁਤ ਹੀ ਵਧੀਆ ਗਾਰਡਨ ਜਿਹੜਾ ਆ ਉਹ ਬਣਿਆ ਹੋਇਆ, ਝੂਲੇ ਇੱਥੇ ਲੱਗੇ ਹੋਏ ਆ ਅਤੇ ਬੱਚਿਆਂ ਦੇ ਲਈ ਖੇਡਣ ਦੇ ਲਈ ਕਾਫੀ ਕੁਛ ਇੱਥੇ ਸਾਨੂੰ ਲੱਗਾ ਹੋਇਆ ਨਜ਼ਰ ਆਉਂਦਾ। ਜੇ ਆਪਾਂ ਵਾਸ਼ਰੂਮ ਦੀ ਗੱਲ ਕਰ ਲਈਏ ਤਾਂ ਆਹਾ ਹਾ ਹਾ, ਵਾਹਿ ਵਾਹਿਗੁਰੂ ਵਾਹਿਗੁਰੂ ਆਪਣੇ ਆਪ ਮੁਹਾਰੇ ਕਹਿਣ ਨੂੰ ਦਿਲ ਕਰਦਾ, ਕਿਉਂਕਿ ਵਾਸ਼ਰੂਮ ਇੰਨਾ ਕੁ ਜ਼ਿਆਦਾ ਖੂਬਸੂਰਤ ਆ, ਫਾਈਵ ਸਟਾਰ ਹੋਟਲਾਂ ਦੇ ਵਿੱਚ ਵੀ ਇੱਦਾਂ ਦਾ ਵਾਸ਼ਰੂਮ ਮੈਂ ਇਹ ਨਹੀਂ ਦੇਖਿਆ। ਤੋ ਗੁਰੂ ਘਰ ਦਾ ਵਾਸ਼ਰੂਮ ਆ, ਇਸ ਲਈ ਕਹਿਣੀ ਕਥਨੀ ਤੋਂ ਪਰੇ ਦੀ ਜਿਹੜੀ ਉਹ ਗੱਲ ਹੈਗੀ ਆ। ਅਤੇ ਗੁਰੂ ਘਰ ਦੇ ਵਿੱਚ ਜਦੋਂ ਵਾਸ਼ਰੂਮ ਵਾਲੇ ਪਾਸੇ ਤੋਂ ਅੱਗੇ ਵੱਲ ਚੱਲਦੇ ਹਾਂ ਤਾਂ ਇੱਕ ਬਹੁਤ ਹੀ, ਜੇ ਆਪਾਂ ਇਹਨੂੰ ਅਜੂਬਾ ਕਹਿ ਲਈਏ, ਇੱਦਾਂ ਦੀ ਇੱਕ ਇਮਾਰਤ ਜਿਹੜੀ ਆ ਉਹ ਬਣੀ ਹੋਈ ਆ। ਦੇਖਦਿਆਂ ਹੀ ਬੰਦਾ ਰਹਿ ਜਾਂਦਾ, ਕਿਉਂਕਿ ਭਾਵੇਂ ਇਮਾਰਤ ਛੋਟੀ ਸਥਾਨ ਦੇ ਵਿੱਚ ਬਣੀ ਹੋਈ ਆ, ਪਰ ਬਹੁਤ ਮਨਮੋਹਕ ਅਤੇ ਬਹੁਤ ਹੀ ਗੁੱਝੇ ਰਾਜਾਂ ਦੇ ਨਾਲ ਇਹ ਬਣੀ ਹੋਈ ਨਜ਼ਰ ਆਉਂਦੀ ਆ। ਇੱਥੇ ਫੁਆਰੇ ਵਗੈਰਾ ਸਾਰੇ ਇਹ ਲੱਗੇ ਹੋਏ ਨੇ ਅਤੇ ਇੱਥੇ ਇਤਿਹਾਸ ਜਿਹੜਾ ਉਹ ਵੀ ਦਰਜ ਹੈਗਾ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਇੱਥੇ ਹੈਗੇ ਨੇ ਅਤੇ ਸ਼ੀਸ਼ਿਆਂ ਦੀ ਬਣੀ ਹੋਈ ਇਹ ਇਮਾਰਤ, ਜਦੋਂ ਆਪਾਂ ਇਹਦੇ ਵੱਲ ਜਾਂਦੇ ਹਾਂ ਤਾਂ ਆਪਣਾ ਹੀ ਅਕਸ਼ ਵਿੱਚ ਦਿਖਾਈ ਦਿੰਦਾ ਹੈ। ਤੋ ਇਸ ਤੋਂ ਅੱਗੇ ਜਦੋਂ ਚੱਲਦੇ ਹਾਂ ਤਾਂ ਸੱਜੇ ਪਾਸੇ ਜੋੜਾ ਘਰ ਇਹ ਇੱਥੇ ਸਾਨੂੰ ਨਜ਼ਰ ਆਉਂਦਾ ਅਤੇ ਉਸ ਤੋਂ ਉਪਰੰਤ ਜਦੋਂ ਆਪਾਂ ਮੁੱਖ ਗੁਰੂ ਘਰ ਦਰਬਾਰ ਸਾਹਿਬ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਇੱਕ ਸੌ ਇੱਕ ਫੁੱਟ ਉੱਚਾ ਨਿਸ਼ਾਨ ਸਾਹਿਬ ਇੱਥੇ ਸਿੱਖੀ ਦਾ ਪ੍ਰਤੀਕ ਜਿਹੜਾ ਉਹ ਝੁੱਲ ਰਿਹਾ। ਤਰਨਾ ਦਲ ਦਾ ਪਹਿਰਾ ਇੱਥੇ ਬਹੁਤ ਹੀ ਸ਼ਾਨਦਾਰ, ਉਹਨਾਂ ਨੇ ਇੱਥੇ ਜਿਹੜੇ ਸਿਸਟਮ ਜਿਹੜੇ ਆ ਉਹ ਕੀਤੇ ਹੋਏ ਆ ਅਤੇ ਦਰਬਾਰ ਸਾਹਿਬ ਦੀ ਇਹ ਜਿਹੜੀ ਛੋਟੀ ਡਿਉਢੀ ਅੰਦਰ ਬਣੀ ਹੋਈ ਆ, ਉਸ ਤੋਂ ਅੱਗੇ ਜਿਵੇਂ ਹੀ ਆਪਾਂ ਅੰਦਰ ਆਉਂਦੇ ਹਾਂ ਤਾਂ ਜਿਸ ਨਾਂ ਦੇ ਉੱਤੇ ਇਹ ਗੁਰੂ ਘਰ ਬਣਿਆ ਹੋਇਆ ਹਰੀਆਂ ਵੇਲਾਂ, ਜਦੋਂ ਪਾਤਸ਼ਾਹ ਇੱਥੇ ਆਏ ਤਾਂ ਇਹ ਜਿਹੜੀਆਂ ਵੇਲਾਂ ਇਹ ਸੁੱਕੀਆਂ ਹੋਈਆਂ ਸਨ। ਜਦੋਂ ਗੁਰੂ ਮਹਾਰਾਜ ਨੇ ਇੱਥੇ ਆਪਣੇ ਚਰਨ ਪਾਏ ਤਾਂ ਇਹ ਵੇਲਾਂ ਹਰੀਆਂ ਭਰੀਆਂ ਹੋ ਗਈਆਂ। ਉਦੋਂ ਤੋਂ ਲੈ ਕੇ ਅੱਜ ਤੱਕ ਇਹ ਵੇਲਾਂ ਜਿਉਂ ਦੀਆਂ ਤਿਉਂ ਹਰੀਆਂ ਨੇ ਅਤੇ ਲੋਕ ਇੱਥੇ ਆ ਕੇ ਨਤਮਸਤਕ ਹੁੰਦੇ ਆ ਅਤੇ ਹਰੀਆਂ ਵੇਲਾਂ ਨੂੰ ਦੇਖ ਕੇ ਜਿਹੜਾ ਉਹ ਸਕੂਨ ਜਿਹੜਾ ਉਹਨਾਂ ਨੂੰ ਮਿਲਦਾ ਅਤੇ ਇੱਥੇ ਮੱਥਾ ਟੇਕ ਕੇ ਉਹ ਕਈ ਤਰ੍ਹਾਂ ਦੀਆਂ ਸੁੱਖਾਂ ਜਿਹੜੀਆਂ ਉਹ ਵੀ ਸੁੱਖਦੇ ਆ ਅਤੇ ਪਾਤਸ਼ਾਹ ਦੀਆਂ ਬਰਕਤਾਂ ਇੱਥੋਂ ਜਿਹੜੀ ਉਹ ਲੈ ਕੇ ਆਪਣੇ ਘਰਾਂ ਨੂੰ ਜਾਂਦੇ ਆ। ਅਤੇ ਜੇ ਆਪਾਂ ਵੇਲਾਂ ਦੀ ਗੱਲ ਕਰ ਲਈਏ, ਬਹੁਤ ਲੰਬੀਆਂ ਇਹ ਵੇਲਾਂ ਨੇ ਅਤੇ ਐਂਗਲਾਂ ਦਾ ਇੱਕ ਟਾਵਰ ਬਣਾ ਕੇ ਜੇ ਕਹਿ ਲਈਏ ਤਾਂ ਉਹਦੇ ਉੱਤੇ ਇਹ ਵੇਲਾਂ ਜਿਹੜੀਆਂ ਉਹ ਚੜ੍ਹਾਈਆਂ ਹੋਈਆਂ ਇੱਥੇ ਇਹ ਸਾਨੂੰ ਨਜ਼ਰ ਆਉਂਦੀਆਂ। ਦਰਬਾਰ ਸਾਹਿਬ ਇੰਨੀ ਕੁ ਪੁਰਾਣਿਕਤਾ ਦੇ ਨਾਲ ਬਣਿਆ ਹੋਇਆ ਅਤੇ ਨਕਾਸ਼ੀ ਜਿਹੜੀ ਆ ਬਹੁਤ ਹੀ ਆਲਾ ਦਰਜੇ ਦੀ ਇੱਥੇ ਉਹਦੇ ਕੀਤੀ ਸਾਨੂੰ ਨਜ਼ਰ ਆਉਂਦੀ ਆ। ਆਹ ਤੁਸੀਂ ਦੇਖ ਸਕਦੇ ਆ। ਅੱਜ ਕੱਲ੍ਹ ਇਸ ਤਰ੍ਹਾਂ ਦੀ ਨਕਾਸ਼ੀ ਕਰਨ ਵਾਲੇ ਕਾਰੀਗਰ ਜਿਹੜੇ ਆ ਉਹ ਬਹੁਤ ਕਿਤੇ ਘੱਟ ਰਾਜਸਥਾਨ ਏਰੀਏ ਦੇ ਵਿੱਚ ਹੀ ਇਹ ਨਜ਼ਰ ਆਉਂਦੇ ਆ। ਗੁਰੂ ਘਰ ਦੀ ਪਰਿਕਰਮਾ ਜੇ ਅਸੀਂ ਕਰੀਏ ਤਾਂ ਸੱਜੇ ਪਾਸੇ ਇੱਕ ਗੇਟ ਬਣਿਆ ਹੋਇਆ। ਗੁਰੂ ਘਰ ਦੇ ਵਿੱਚ ਚਾਰ ਮੁੱਖ ਦਵਾਰ ਬਣਾਏ ਹੋਏ ਆ ਚਾਰੇ ਚਾਰੇ ਪਾਸੇ ਨੂੰ, ਅਤੇ ਕੋਈ ਵੀ ਕਿਸੇ ਵੀ ਧਰਮ ਦਾ ਜਿਹੜਾ ਕੋਈ ਵਿਅਕਤੀ ਆ ਉਹ ਇੱਥੇ ਆ ਸਕਦਾ, ਉਹਦੇ ਲਈ ਦਰਬਾਰ ਖੁੱਲ੍ਹਾ। ਅਤੇ ਬੈਕ ਸਾਈਡ 'ਤੇ ਜੇ ਅਸੀਂ ਦੇਖੀਏ ਤਾਂ ਮੁੱਖ ਦਫ਼ਤਰ ਗੁਰੂ ਘਰ ਦਾ ਵੀ ਇੱਥੇ ਬਣਿਆ ਹੋਇਆ। ਇਮਾਰਤ ਬਹੁਤ ਜ਼ਿਆਦਾ ਖੂਬਸੂਰਤ ਨਜ਼ਰ ਆਉਂਦੀ ਆ, ਕਿਉਂਕਿ ਜਿਹੜੀ ਵੀ ਇੱਥੇ ਇਮਾਰਤ ਬਣੀ ਹੋਈ ਆ ਉਹਦੇ ਵਿੱਚ ਕੋਈ ਖਾਸ ਗੱਲ, ਖਾਸ ਦ੍ਰਿਸ਼ ਜਿਹੜਾ ਆ ਉਹ ਜ਼ਰੂਰ ਨਜ਼ਰੀ ਪੈਂਦਾ। ਸਭ ਤੋਂ ਵੱਡੀ ਗੱਲ ਜਿਹੜੀ ਦੇਖਣ ਨੂੰ ਇੱਥੇ ਮਿਲੀ, ਉਹ ਦਰਖਤ ਜਿਹੜੇ ਆ ਉਹ ਬਹੁਤ ਹੀ ਜ਼ਿਆਦਾ ਲੱਗੇ ਹੋਏ ਆ। ਉਹਨਾਂ ਦੀ ਛਾਂ ਦੇ ਕਾਰਨ ਇਕਾਂਤ ਜਿਹੜਾ ਆ ਇੱਥੇ ਪਸਰਿਆ ਹੋਇਆ ਇਹ ਸਾਨੂੰ ਮਿਲਦਾ। ਪੰਛੀਆਂ ਦੀ ਚਹਿਚਹਾਟ ਜਿਹੜੀ ਆ ਉਹ ਜਿਹੜੀ ਆ ਹੋਰ ਵੀ ਚਾਰ ਚੰਨ ਲਾਉਂਦੀ ਆ। ਅਤੇ ਗੁਰੂ ਘਰ ਦੇ ਦੱਖਣ ਵਾਲੇ ਪਾਸੇ ਇੱਕ ਨਿਸ਼ਾਨ ਸਾਹਿਬ ਹੈ ਅਤੇ ਉਹ ਗਿਆਰਾਂ ਕੁ ਫੁੱਟ ਦਾ ਨਜ਼ਰ ਆਉਂਦਾ, ਬਹੁਤ ਹੀ ਮਨਮੋਹਕ ਦ੍ਰਿਸ਼। ਅਤੇ ਦੱਖਣ ਵਾਲੇ ਪਾਸੇ ਹੀ ਗੇਟ ਤੋਂ ਜਿੱਦਾਂ ਹੀ ਅਸੀਂ ਇਹ ਬਾਹਰ ਨਿਕਲਦੇ ਹਾਂ ਤਾਂ ਲੰਗਰ ਹਾਲ ਜਿਹੜਾ ਇੱਥੇ ਹੈਗਾ। ਲੰਗਰ ਛਕ ਕੇ ਜੋ ਸੰਗਤਾਂ ਦੇ ਮਨ ਤ੍ਰਿਪਤ ਹੁੰਦੇ ਆ, ਉਸ ਤੋਂ ਵਾਰੇ ਵਾਰੇ ਇਹ ਆਪਾਂ ਜਾਈਏ, ਸੰਗਤਾਂ ਇੱਥੋਂ ਇਹ ਬਰਤਨ ਜਿਹੜੇ ਆ ਉਹ ਲੈ ਕੇ ਅਤੇ ਪੰਗਤਾਂ ਦੇ ਵਿੱਚ ਇੱਥੇ ਬੈਠ ਕੇ ਇਹ ਜਦੋਂ ਲੰਗਰ ਛਕਦੇ ਆ ਤਾਂ ਲੰਗਰਾਂ ਦੇ ਵਿੱਚ ਵੰਨ ਸਵੰਨੇ ਇਹ ਪਦਾਰਥ ਇੱਥੇ ਇਹ ਮੁਹੱਈਆ ਕੀਤੇ ਜਾਂਦੇ ਆ। ਜਿਵੇਂ ਅਸੀਂ ਜਦੋਂ ਇੱਥੇ ਲੰਗਰ ਛਕਿਆ ਤਾਂ ਇਹ ਪਨੀਰ ਦੀ ਜਿਹੜੀ ਆ ਉਹ ਸਬਜ਼ੀ ਅਤੇ ਦਹੀਂ, ਲੱਸੀ ਇਹ ਸਾਨੂੰ ਮਿਲਿਆ। ਅਤੇ ਅਸੀਂ ਜਦੋਂ ਪੁੱਛਿਆ ਕਿ ਇਵੇਂ ਹੀ ਇਹ ਲੰਗਰ ਵਰਤਦੇ ਆ ਤਾਂ ਸੇਵਾਦਾਰਾਂ ਨੇ ਦੱਸਿਆ ਕਿ ਭਾਈ ਗੁਰੂ ਘਰ ਦੇ ਵਿੱਚ ਬਹੁਤ ਦੁੱਧ ਹੁੰਦਾ ਅਤੇ ਲੱਸੀ ਜਿਹੜੀ ਮੱਖਣ ਘਿਓ ਜਿਹੜਾ ਉਹ ਗੁਰੂ ਘਰ ਦੇ ਵਿੱਚ ਇੱਥੇ ਇਹ ਬਣਾਇਆ ਜਾਂਦਾ।
ਬਣ ਰਿਹਾ, ਬਣ ਰਿਹਾ।
ਅਤੇ ਲੰਗਰਾਂ ਤੋਂ ਉਪਰੰਤ ਜਦੋਂ ਆਪਾਂ ਮੁੱਖ ਦੁਆਰ ਵੱਲ ਫਿਰ ਪਰਤੀਏ ਤਾਂ ਦੀਵਾਨ ਹਾਲ ਜਿਹੜਾ ਆ ਉਹ ਬਹੁਤ ਜ਼ਿਆਦਾ ਸ਼ੀਸ਼ਿਆਂ ਦਾ ਦੀਵਾਨ ਹਾਲ ਇੱਥੇ ਇਹ ਬਣਿਆ ਜਿਹੜਾ ਆ ਉਹ ਸਾਨੂੰ ਇਹ ਨਜ਼ਰੀ ਪੈਂਦਾ।
ਦੀਵਾਨ ਹਾਲ ਬਣ ਬਣ ਰਿਹਾ, ਬਣ ਰਿਹਾ।
ਉਸ ਤੋਂ ਬਾਅਦ ਉਸ ਤੋਂ ਬਾਅਦ ਤਰਨਾ ਦਲ ਜਿਹੜੇ ਨਿਹੰਗ ਸਿੰਘ ਆ ਉਹਨਾਂ ਦੇ ਘੋੜਿਆਂ ਦਾ ਅਸਤਬਲ ਵੀ ਇੱਥੇ ਹੈਗਾ। ਇਸ ਤੱਗੀ ਦੇ ਵਿੱਚ ਕਾਫੀ ਪਾਣੀ ਇਹ ਸਾਨੂੰ ਦੇਖਣ ਨੂੰ ਮਿਲਿਆ। ਆ ਦੇਖੋ ਜਿਹੜਾ ਇਹ ਮੋਟਰ ਆ ਉਹ ਤਾਂ ਭਾਵੇਂ ਦੋ ਤਿੰਨ ਸੌ ਫੁੱਟ 'ਤੇ ਇੱਥੇ ਪਈ ਹੋਵੇ, ਪਰ ਪਾਣੀ ਜਿਹੜਾ ਆ ਉਹ ਬਿਲਕੁਲ ਆ ਦੇਖੋ ਚਾਰ ਇੰਚੀ ਪ੍ਰੈਸ਼ਰ ਦੇ ਨਾਲ ਇੱਥੇ ਇਹ ਮੋਟਰ ਮਾਰਦੀ ਜਿਹੜੀ ਉਹ ਨਜ਼ਰ ਆ ਰਹੀ ਆ। ਘੋੜਿਆਂ ਦੀ ਦੇ ਲਈ ਇੱਥੇ ਹਰ ਤਰ੍ਹਾਂ ਦੀ ਸੁਵਿਧਾ ਕੀਤੀ ਹੋਈ ਹੈ। ਦੇਖੋ ਕਿੱਡੀਆਂ ਵੱਡੀਆਂ ਖੁਰਲੀਆਂ ਇੱਥੇ ਇਹ ਸਿੰਘਾਂ ਨੇ ਬਣਾਈਆਂ ਹੋਈਆਂ ਅਤੇ ਬਹੁਤ ਹੀ ਖੂਬਸੂਰਤ ਅਤੇ ਵਧੀਆ ਕੁਆਲਿਟੀ ਦੇ ਘੋੜੇ ਇਹ ਨਿਹੰਗ ਸਿੰਘਾਂ ਨੇ ਇੱਥੇ ਰੱਖੇ ਹੋਏ ਆ ਅਤੇ ਪੂਰੀ ਸੇਵਾ ਉਹਨਾਂ ਦੀ ਇੱਥੇ ਜਿਹੜੀ ਆ ਉਹ ਕੀਤੀ ਜਾਂਦੀ ਆ। ਅਤੇ ਆਪਾਂ ਤੁਹਾਨੂੰ ਹੋਰ ਘੋੜੇ ਨਜ਼ ਥੋੜ੍ਹਾ ਕੈਮ ਕੈਮਰਾ ਨੇੜੇ ਕਰਕੇ ਜ਼ੂਮ ਕਰਕੇ ਵੀ ਇਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਚਿੱਟੇ ਇਹ ਰੰਗ ਦੇ ਆ ਘੋੜੇ ਆਹ ਦੇਖੋ, ਇੱਥੇ ਇਹ ਬੱਧੇ ਹੋਏ ਆ। ਜਦੋਂ ਇਹਨਾਂ ਤੇ ਕਾਠੀਆਂ ਪਾਈਆਂ ਜਾਂਦੀਆਂ, ਫਿਰ ਇਹਨਾਂ ਦੀ ਖੂਬਸੂਰਤੀ ਜਿਹੜੀ ਆ ਉਹ ਆਪ ਮੁਹਾਰੇ ਹੋਰ ਵੱਧ ਜਾਂਦੀ ਆ। ਆ ਕਾਲੇ ਰੰਗ ਦੇ ਲਸ਼ ਲਸ਼ ਕਰਦੇ ਘੋੜੇ ਇੱਥੇ ਇਹ ਨਜ਼ਰ ਆਉਂਦੇ ਆ। ਤੇ ਗੁਰੂ ਘਰ ਇੰਨਾ ਕੁ ਜ਼ਿਆਦਾ ਸ਼ਾਂਤੀ ਇੱਥੇ ਹੈਗੀ ਆ, ਇੰਨਾ ਕੁ ਮਨ ਨੂੰ ਸਕੂਨ ਮਿਲਦਾ ਕਿ ਕਹਿਣੀ ਕਥਨੀ ਤੋਂ ਬਾਹਰ ਆ। ਮੇਰੇ ਕੋਲ ਸ਼ਬਦ ਨਹੀਂ ਹੈਗੇ, ਸ਼ਬਦ ਵੀ ਥੋੜ੍ਹੇ ਪੈ ਗਏ। ਅਤੇ ਉਸ ਤੋਂ ਉਪਰੰਤ ਇਸ ਇਲਾਕੇ ਦੇ ਵਿੱਚ ਜਿਹੜਾ ਉਹ ਪਾਣੀ ਦੀ ਬਹੁਤ ਘਾਟ ਸੀ। ਸੰਗਤਾਂ ਨੇ ਪਾਤਸ਼ਾਹ ਜੀ ਨੂੰ ਜਦੋਂ ਬੇਨਤੀ ਕੀਤੀ ਤਾਂ ਮਹਾਰਾਜ ਨੇ ਤੀਰ ਮਾਰ ਕੇ ਇਸ ਸਥਾਨ ਦੇ ਉੱਤੇ ਇਹ ਜਲ ਜਿਹੜਾ ਆ ਉਹ ਕੱਢਿਆ, ਤਾਂ ਉੱਥੇ ਇੱਕ ਸਰੋਵਰ ਬਣਿਆ ਹੋਇਆ। ਇੰਨਾ ਕੁ ਮਨਮੋਹਕ ਦ੍ਰਿਸ਼ ਇਸ ਸਰੋਵਰ ਦਾ ਹੈਗਾ ਕਿ ਅੰਬ ਦੇ ਦਰਖਤ ਇੰਨੇ ਕੁ ਲੱਗੇ ਹੋਏ ਆ ਚਾਰੇ ਪਾਸੇ ਅਤੇ ਜਲ ਇੰਨਾ ਨਿਰਮਲ ਹੈਗਾ। ਆ ਦੇਖੋ, ਜਿਹੜੇ ਹਰੇ ਹਰੇ ਰੰਗ, ਜਿਹੜਾ ਹਰਾ ਰੰਗ ਸਾਨੂੰ ਨਜ਼ਰ ਆਉਂਦਾ, ਇਹ ਦਰਖਤਾਂ ਦੀ ਜਿਹੜੀ ਛਾਂ ਉੱਤੇ ਪੈਂਦੀ ਆ ਉਹਦੇ ਕਾਰਨ ਇਹ ਨਜ਼ਰ ਆਉਂਦਾ। ਦੇਖੋ, ਅੰਬ ਜਿਹੜੇ ਆ ਉਹ ਕਿੰਨੀ ਵਧੀਆ ਕੁਆਲਿਟੀ ਦੇ ਬੂਟੇ ਜਿਹੜੇ ਇੱਥੇ ਇਹ ਲੱਗੇ ਹੋਏ ਆ। ਸ਼ਾਂਤੀ ਇੰਨੀ ਕੁ ਜ਼ਿਆਦਾ ਪਸਰੀ ਹੋਈ ਆ ਕਿ ਜੇ ਬੈਠ ਜਾਵੇ ਤਾਂ ਇੱਕ ਆਮ ਬੰਦੇ ਦੀ ਵੀ।